ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਹੈਗਾ ਜੀ ਦੁਪਹਿਰ ਦਾ ਟਾਈਮ, ਸਾਢੇ ਗਿਆਰਾਂ ਹੋ ਚੁੱਕੇ ਨੇ ਤੇ ਆਪਾਂ ਲੱਗੇ ਵੀਡੀਓ ਦੀ ਸ਼ੁਰੂਆਤ ਕਰਨ। ਤੇ ਇੱਥੇ ਮੈਂ ਧਰੀ ਹੋਈ ਸੀਗੀ ਸਬਜ਼ੀ ਚਕਰਿੰਡਿਆਂ ਦੀ, ਤੇ ਅੱਜ ਫਿਰ ਮੈਂ ਇਹਦੇ ਪਤੀਲੇ ਦੇ ਵਿੱਚ ਤੜਕਾ ਲਾਤਾ, ਛੋਟੀ ਪਤੀਲੀ ਦੇ ਵਿੱਚ। ਇਸ 'ਚ ਢੱਕ ਹੀ ਰੱਖ ਦਿਆਂਗੇ। ਤੇ ਸਬਜ਼ੀ ਆਪਾਂ ਨੇ ਸਾਜਰੇ ਇਸ ਲਈ ਬਣਾਈ ਆ, ਤੁਹਾਨੂੰ ਦੱਸ ਦਈਏ ਕਿ ਆਪਾਂ ਜਾਣਾ ਕਿਤੇ, ਚੱਲੇ ਆ ਕਿਤੇ। ਮੈਂ ਕਿਹਾ ਚਲੋ ਤੁਹਾਨੂੰ ਵੀ ਘੁਮਾ ਲਿਆਉਂਦੇ ਹਾਂ। ਹੁਣ ਤਾਂ ਜਿੱਥੇ ਅਸੀਂ ਜਾਵਾਂਗੇ ਉੱਥੇ ਤੁਸੀਂ ਜਾਓਗੇ, ਹਨਾ। ਮੈਂ ਸਿਰ ਨਹਾ ਕੇ ਆਈ ਸੀਗੀ, ਸਵੇਰ ਦੇ ਕੰਮ ਨਿਬੇੜਦੇ ਫਿਰਦੇ ਆ। ਕੰਮ ਮੈਂ ਸਾਰੇ ਨਿਬੇੜ ਚੁੱਕੀ ਆ ਤੇ ਬਸ ਹੁਣ ਕੱਪੜੇ ਪੈਕਿੰਗ ਕਰਨੀ ਆ, ਹਨਾ। ਇੱਕ ਰਾਤ ਰਹਿ ਕੇ ਆਵਾਂਗੇ, ਇੱਕ ਸੂਟ ਨਾਲ ਲੈ ਕੇ ਜਾਵਾਂਗੇ ਆਪਾਂ। ਬੱਚੇ ਵੀ ਨਾਲੇ ਜਾਣਗੇ ਮੇਰੇ। ਸਹਿਜਪ੍ਰੀਤ ਸਕੂਲੋਂ ਆ ਗਿਆ ਤੇ ਜਸਕਰਨ ਹਲੇ ਆਇਆ ਨਹੀਂ। ਸਬਜ਼ੀ ਆਪਾਂ ਬਣਾ ਕੇ ਇੱਥੇ ਰੱਖ ਜਾਂਗੇ ਢੱਕ ਕੇ, ਤੇ ਉਹਦਾ ਪਾਪਾ ਮਤਲਬ ਸ਼ਾਮ ਨੂੰ ਰੋਟੀ ਖਾ ਲੈਣਗੇ। ਆਪਾਂ ਬਣਾ ਕੇ ਰੱਖਤੀ ਹੈ ਨਾ ਸਬਜ਼ੀ ਵਗੈਰਾ। ਤੇ ਹਲੇ ਕੰਮ ਸਵੇਰ ਦੀ ਲੱਗੀ ਹੋਈ ਆ ਕੰਮ ਕਰਨ ਨਿਬੇੜਨ ਵੀ ਆ ਵੀ ਨਿਬੇੜ ਜਾ ਵੀ ਨਿਬੇੜ ਜਾ, ਸਾਰੇ ਵੀ ਆਪਦੇ ਵੱਲੋਂ ਸਾਰੇ ਕੰਮ ਕੰਪਲੀਟ ਕਰਕੇ ਜਾਵਾਂ, ਹਨਾ। ਭਾਂਡੇ ਵਗੈਰਾ ਵੀ ਸਾਰੇ ਵੀ ਮਾਂਜ ਧੋ ਕੇ ਸਾਰੇ ਰੱਖ ਕੇ ਜਾਵਾਂ, ਵੀ ਬਾਅਦ ਚ ਉਹੀ ਹੋਣਗੇ ਜਿਹੜੇ ਦਾ ਪਾਪਾ ਮਤਲਬ ਜੂਠੇ ਵਗੈਰਾ ਕਰੂਗਾ, ਹਨਾ, ਆਪੇ ਦੇਖ ਲੂਗਾ। ਪਤਾ ਨਹੀਂ ਹੁਣ ਕਿਵੇਂ ਸਾਂਭੂਗਾ ਬਾਅਦ ਚ ਘਰ, ਤੇ ਬਹੁਤ ਔਖਾ ਲੱਗਦਾ ਏਦਾਂ ਛੱਡ ਕੇ ਜਾਣਾ ਕੰਮ, ਹਨਾ। ਮਤਲਬ ਚਲੋ ਸਾਂਭ ਲੂਗਾ, ਦੇਖੀ ਜਾਊਗਾ ਨਾ ਕਿਵੇਂ ਸਾਂਭਦੇ ਆ, ਤੇ ਜਾਣਾ ਵੀ ਜ਼ਰੂਰੀ ਆ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਆਪਾਂ ਕੱਪੜੇ ਧੋ ਰਹੀ ਸੀਗੀ ਬਾਹਰ, ਮੈਂ ਕਿਹਾ ਉਹ ਵੀ ਸਾਰੇ ਧੋ ਦਈਏ ਹਨਾ। ਡਰੈਸਾਂ ਵਗੈਰਾ ਵੀ ਧੋਣੇ ਵਾਲੀਆਂ ਸੀਗੀਆਂ। ਫਿਰ ਮੈਂ ਕਿਹਾ ਵੀ ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਵੀ ਆਪਾਂ ਨੂੰ ਸ਼ਾਮੇ ਹੋ ਜਾਣੀ ਆ ਮੁੜ ਕੇ ਆਉਂਦਿਆਂ ਨੂੰ, ਵੀ ਆ ਕੇ ਧੋਣੀ ਹੋਣੀ ਹੈਗੀ। ਫਿਰ ਦੂਸਰੇ ਦਿਨ ਮੰਡੇ ਵਾਲੇ ਦਿਨ ਫਿਰ ਸਹਿਜਪ੍ਰੀਤ ਦਾ ਪੇਪਰ ਆ, ਫਿਰ ਉੱਧਰ ਨੂੰ ਜਾਣਾ ਇਹਨੇ, ਹਨਾ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਹੁਣ ਧੋ ਕੇ ਰੱਖ ਕੇ ਜਾ। ਬਸ ਸਬਜ਼ੀ ਵੀ ਲਗਭਗ ਬਣਨੇ ਵਾਲੀ ਉਹ ਆ। ਆਲੂ ਪਾਤੇ ਅੱਜ, ਆਪਣੇ ਕੋਲ ਚਕਰਿੰਡੇ ਥੋੜੇ ਸੀਗੇ, ਫਿਰ ਇਹਦੇ ਆਲੂ ਪਾਤੇ। ਕੰਮ ਕੰਮ ਆਪਾਂ ਨੇ ਸਾਜਰੇ ਨਿਬੇੜਤਾ। ਇੱਧਰ ਸਹਿਜ ਪਿਆ ਏ ਤੇ ਇੱਧਰਲਾ ਵੀ ਕਮਰਾ ਐਨ ਆਪਾਂ ਨੇ ਉਹ ਮੇਜ਼ ਥੱਲੇ ਲਾਉਣਾ ਰਹਿ ਗਿਆ, ਸੀਟ ਤੇ ਪਿਆ, ਸਾਰੇ ਸਾਫ਼ ਕਰਤਾ। ਗਾਣੇ ਚੱਲ ਰਹੇ ਨੇ ਐਲ ਸੀ ਡੀ 'ਚ। ਤੇ ਸਵੇਰ ਦੀ ਲੱਗੀ ਹੋਈ ਆ, ਸਾਢੇ ਗਿਆਰਾਂ ਹੋ ਗਏ। ਫਟਾਫਟ ਉਹ ਥੈਲਾ ਥੱਲੇ ਰੱਖ ਕੇ ਆਉਣਾ, ਆਟੇ ਵਾਲਾ ਸੀਗਾ, ਥੱਲੇ ਝਾੜ ਕੇ ਆਉਣਾ। ਕੱਪੜੇ ਬਸ ਸੁੱਕਣੇ ਪਾਤੇ। ਉਹਦੇ ਪਾਪੇ ਨੂੰ ਕਹਤਾ ਵੀ ਵੀ ਲਾ ਕੇ ਰੱਖਦੀ। ਹਾਲੇ ਮਸ਼ੀਨ 'ਚ ਥੋੜੇ ਜਿਹੇ ਰਹਿੰਦੇ, ਮਤਲਬ ਇੱਕ ਵਾਰ ਦੇ ਰਹਿੰਦੇ ਨੇ। ਫਿਰ ਹਾਲੇ ਆ ਬਾਥਰੂਮ ਧੋਣਾ, ਮਸ਼ੀਨ ਧੋਣੀ ਆ, ਕੰਮ ਹਾਲੇ ਕਾਫੀ ਪਏ ਨੇ। ਦੇਖਦੇ ਵੱਜੇ ਜਾਣੇ ਨੇ ਬਾਰਾਂ ਵਜੇ ਤੋਂ ਬਾਅਦ ਹੀ ਜਾਵਾਂਗੇ, ਲੱਗੇ ਜਾਣਾ ਟਾਈਮ ਸਾਨੂੰ। ਹਾਲੇ ਸਾਰਾ ਸਮਾਨ ਚੱਕ ਕੇ ਅੰਦਰ ਕਰਕੇ ਜਾਊਂ, ਕੱਪੜੇ ਬਾਅਦ 'ਚ ਚੱਕੀ ਜਾਣਗੇ ਇਹ। ਹੈਲੋ, ਹਾਂਜੀ, ਹੋ ਗਿਆ ਸੀ ਤਿਆਰ, ਹੁਣ ਚੱਲੇ ਆ। ਇੱਧਰ ਜਸਕਰਨ ਵੀ ਹੋ ਗਿਆ, ਫਟਾਫਟ ਹੋਇਆ। ਦਮਾਲਾ ਬੰਨ ਕੇ ਜਾਣਾ, ਕਹਿੰਦਾ ਪਟਕਾ ਨਹੀਂ ਇਹਨੇ ਬੰਨਿਆ ਹੈਗਾ। ਹੁਣ ਦਾ ਹੁਣ ਕਹਿ
ਹੈਲੋ।
ਬਸ ਚੱਲਦੇ ਹਾਂ ਹੁਣ, ਡੇਢ ਵੱਜ ਚੁੱਕੇ ਆ। ਬਸ ਹੋ ਗਏ ਤੇ ਚੱਲ ਚੱਕ ਬੈਗ ਬੈਗ ਚੱਕ।
ਹਾਂਜੀ, ਇੱਥੇ ਸਾਰਾ ਕੰਮ ਕਰ ਕਰਕੇ ਆਪਾਂ ਤਿਆਰ ਹੋ ਗਏ ਸੀਗੇ ਜਾਣ ਨੂੰ, ਅਤੇ ਆਪਾਂ ਨੇ ਪਸ਼ੂਆਂ ਦਾ ਵੀ ਸਾਰਾ ਕੰਮ ਨਿਬੇੜਤਾ ਸੀਗਾ। ਅਤੇ ਆਪਾਂ ਘਰੋਂ ਨਾ ਡੇਢ ਕੁ ਵਜੇ ਤੁਰੇ ਸੀਗੇ, ਅਤੇ ਅੱਡੇ ਤੋਂ ਪਹਿਲਾਂ ਚੜ੍ਹਿਆ ਆਟੋ, ਫਿਰ ਗਾਹਾਂ ਤੋਂ ਮ ਬੱਸ ਲਵਾਂਗੇ ਮਾਛੀਵਾੜਾ ਸਾਹਿਬ ਤੋਂ, ਅਤੇ ਅੱਗੇ ਜਾ ਕੇ ਫਿਰ ਇੱਕ ਬੱਸ ਫੇਰ ਬਦਲਾਂਗੇ। ਅਤੇ ਚਲੋ ਜੀ, ਘਰੋਂ ਚੱਲ ਪਏ ਸੀਗੇ ਅਤੇ ਵਿੱਚੋਂ ਵਿੱਚੋਂ ਕਲਿੱਪਾਂ ਬਣਾਈਆਂ ਸੀਗੀਆਂ। ਜਸਕਰਨ ਬਣਾ ਰਿਹਾ ਸੀਗਾ ਕਲਿੱਪ। ਅਤੇ ਬਾਕੀ ਇੱਥੇ ਆਪਾਂ ਹੈ ਨਾ ਫਿਰ ਉਸ ਤੋਂ ਬਾਅਦ ਮਾਛੀਵਾੜਾ ਸਾਹਿਬ ਤੋਂ ਬਾਅਦ ਕੋਈ ਕਲਿੱਪ ਨਹੀਂ ਬਣਾਈ, ਇਹ ਜਾ ਕੇ ਸਰਹੰਦ ਬਣਾਈ ਸੀਗੀ। ਜਦੋਂ ਸਰਹੰਦ ਬੱਸ ਬਦਲੀ ਸੀਗੀ, ਮਤਲਬ ਸਰਹੰਦ ਵਾਲੀ ਬੱਸ ਬੈਠੇ ਸੀਗੇ, ਉਦੋਂ ਬਣਾਈ ਸੀਗੀ। ਪੁਲ ਚੜ੍ਹਨਾ ਸੀਗਾ ਇੱਥੇ ਖੰਨੇ, ਆਪਾਂ ਅਮਲੋਹ ਤੋਂ, ਅਮਲੋਹ ਰੋਡ ਤੋਂ ਬੱਸ ਬਦਲੀ ਸੀਗੀ, ਉੱਥੇ ਦੀ ਕਲਿੱਪ ਆ ਇਹ। ਅਤੇ ਮੈਂ ਨਾ ਕੱਲ੍ਹ ਵੀ ਫਿਰ ਆਪਾਂ ਉੱਧਰੇ ਸੀਗੇ, ਗਏ ਹੋਏ ਸੀਗੇ, ਤਾਂ ਕਰਕੇ ਕੱਲ੍ਹ ਆਪਾਂ ਤੋਂ ਬਲੋਗ ਨਹੀਂ ਪਾ ਹੋਇਆ ਹੈਗਾ। ਅੱਜ ਵੀ ਸਵੇਰ ਦੇ, ਕੱਲ੍ਹ ਦੇ ਆ ਕੇ ਥੱਕ ਗਏ, ਬੇਆਰਾਮੀ ਜਿਹੀ ਹੋ ਗਈ ਸਰੀਰ ਨੂੰ ਅਤੇ ਥਕੇਵਾਂ ਜਿਹਾ ਬਹੁਤ ਆ ਰਿਹਾ ਸੀਗਾ, ਤਾਂ ਹੀ ਫਿਰ ਐਡੀਟਿੰਗ ਨਹੀਂ ਹੋਈ। ਅਤੇ ਹੁਣ ਇਸ ਇਸ ਟਾਈਮ ਮੈਂ ਐਡੀਟਿੰਗ ਕਰਕੇ ਪਾ ਰਹੀ ਹਾਂ ਵੀਡੀਓ। ਮੈਂ ਕਿਹਾ ਚਲੋ ਛੋਟੀ ਜਿਹੀ ਬਣਾ ਕੇ ਪਾ ਦਈਏ, ਬਾਕੀ ਤੁਹਾਨੂੰ ਕੱਲ੍ਹ ਨੂੰ ਸ਼ੇਅਰ ਕਰਾਂਗੇ। ਅਤੇ ਇੱਥੇ ਜਸਕਰਨ ਬਣਾ ਰਿਹਾ, ਪੁਲਾਂ 'ਤੇ ਜਾ ਰਹੀ ਹੈ ਬੱਸ। ਇੱਥੇ ਪਹੁੰਚ ਗਏ ਸੀਗੇ ਆਪਾਂ ਸਰਹੰਦ ਅੱਡੇ ਦੇ ਵਿੱਚ ਅਤੇ ਇੱਥੇ ਖੜਾਂਗੇ। ਇੱਥੋਂ ਨਾ ਆਪਣਾ ਭਾਣਜਾ ਆਊਗਾ, ਆਪਾਂ ਨੂੰ ਲੈ ਜਾਊਗਾ। ਅਤੇ ਆਪਾਂ ਚੱਲੇ ਸੀਗੇ ਜੀ ਬਲਜਿੰਦਰ ਦੀਦੀ ਕੋਲ, ਅਤੇ ਉੱਥੇ ਜਾ ਕੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ, ਉੱਥੇ ਦੀਆਂ ਕਲਿੱਪਾਂ ਬਣਾਵਾਂਗੇ, ਸ਼ੇਅਰ ਕਰਾਂਗੇ। ਅਤੇ ਆਪਾਂ ਚੱਲੇ ਹਾਂ ਜੀ ਭੋਗ 'ਤੇ ਹੈ ਨਾ। ਬਲਜਿੰਦਰ ਦੀਦੀ ਨੇ ਅਖੰਡ ਪਾਠ ਸਾਹਿਬ ਕਰਾਇਆ ਹੋਇਆ ਏ ਬਾਬਾ ਬੀਰਮਦਾਸ ਜੀ ਦੇ ਡੇਰੇ 'ਤੇ, ਅਤੇ ਆਪਾਂ ਉੱਥੇ ਜਾਵਾਂਗੇ ਅਤੇ ਉੱਥੇ ਤੁਹਾਨੂੰ ਸ਼ੇਅਰ ਕਰਾਂਗੇ, ਬਾਬਾ ਬੀਰਮਦਾਸ ਜੀ ਦਾ ਡੇਰਾ ਦਿਖਾਵਾਂਗੇ ਅਤੇ ਉਹਨਾਂ ਦਾ ਥੋੜ੍ਹਾ ਜਿਹਾ ਇਤਿਹਾਸ ਦੱਸਾਂਗੇ ਜਿੰਨਾ ਕੁ ਆਪਾਂ ਨੂੰ ਪਤਾ ਹੈ ਨਾ, ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਅੱਜ ਸਿਰਫ ਮੇਰੇ ਤੋਂ ਇੰਨੀ ਕੁ ਕਲਿੱਪ ਬਣੀਆਂ ਸੀਗੀਆਂ, ਐਡੀਟਿੰਗ ਹੋਈ ਸੀਗੀ, ਕਿਉਂਕਿ ਜੀ ਥਕੇਵਾਂ ਬਹੁਤ ਹੋ ਗਿਆ ਕੱਲ੍ਹ ਦਾ, ਸਰੀਰ ਬਹੁਤ ਦੁਖੀ ਜਾਂਦਾ। ਹੁਣ ਵੀ ਗੋਲੀ ਲੈ ਕੇ ਥੋੜ੍ਹਾ ਜਿਹਾ ਕਾਇਮ ਹੋਇਆ ਅਤੇ ਫਿਰ ਇੱਕ ਆ ਕੇ ਕੰਮ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇਹ ਪਟਿਆਲੇ ਪਟਿਆਲੇ ਵਾਲੇ ਰੋਡ ਪੈ ਗਏ ਸੀਗੇ ਆਪਾਂ, ਅਤੇ ਆ ਗਿਆ ਸੀਗਾ ਇੱਥੇ ਆਪਾਂ ਭਾਣਜਾ ਲੈਣ, ਅਤੇ ਉਹਦੇ ਨਾਲ ਜਾ ਰਹੇ ਸੀਗੇ, ਗੱਡੀ ਲਿਆਇਆ ਸੀਗਾ ਉਹ, ਅਤੇ ਉਹਦੇ ਨਾਲ ਘਰ ਨੂੰ ਜਾ ਰਹੇ ਸੀਗੇ। ਅਤੇ ਥਕੇਵਾਂ ਇੰਨਾ ਜ਼ਿਆਦਾ ਹੋ ਗਿਆ ਅਤੇ ਉੱਠਣ ਨੂੰ ਜੀਅ ਨਹੀਂ ਕਰਦਾ। ਸਵੇਰ ਦੇ ਸਾਰੇ ਕੰਮ ਕਾਰ ਨਿਬੇੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ, ਕਿਉਂਕਿ ਕੱਲ੍ਹ ਦਾ ਝਾੜੂ ਵੀ ਨਹੀਂ ਲੱਗਿਆ ਹੋਇਆ ਸੀਗਾ, ਸਾਰੇ ਹੀ ਪਸ਼ੂਆਂ ਥੱਲੇ ਬਹੁਤ ਹੋਇਆ ਪਿਆ ਸੀਗਾ ਇਕੱਠਾ ਗੋਹਾ ਵਗੈਰਾ, ਉਹ ਚੱਕਿਆ ਅਤੇ ਥਕੇਵਾਂ ਬਹੁਤ ਹੋ ਗਿਆ, ਬੇਆਰਾਮੀ ਹੋ ਗਈ ਹੈ ਨਾ। ਅਤੇ ਇੱਥੇ ਜੀ ਆਪਾਂ ਪਹੁੰਚ ਗਏ ਸੀਗੇ ਘਰੇ, ਅਤੇ ਮੈਂ ਉੱਪਰਲੀ ਮੰਜ਼ਿਲ 'ਤੇ ਚਲੇ ਗਈ ਸੀ, ਉੱਥੇ ਜਾ ਕੇ ਵੀਡੀਓ ਬਣਾਈ ਸੀਗੀ। ਉੱਪਰਲੀ ਮੰਜ਼ਿਲ 'ਤੇ ਹੀ ਰਹਿੰਦੇ ਨੇ, ਬਾਹਰ ਬਾਲਕੋਨੀ ਦੇ ਵਿੱਚ ਸੀਗੀ। ਫਿਰ ਮੈਂ ਚਲੋ ਤੁਹਾਨੂੰ ਬਾਹਰੋਂ ਭੈਣ ਦਾ ਇੱਧਰ ਮਤਲਬ।
ਬੀਜੇ ਹੋਏ ਨੇ। ਜਿੱਧਰ ਭੈਣ ਦਾ ਘਰ ਆ, ਆਲੇ ਦੁਆਲੇ ਖੇਤ ਹੀ ਖੇਤ ਨੇ ਇਹਨਾਂ ਦੇ। ਹੈਗੇ ਤਾਂ ਪਿੰਡ 'ਚ ਨੇ, ਆਲੇ ਦੁਆਲੇ ਵੈਸੇ ਖੇਤ ਹੀ ਖੇਤ ਨੇ। ਅਤੇ ਇਹ ਦੇਖੋ, ਇਹ ਹੈਗੀ ਭੈਣ ਦਾ ਘਰ, ਕੋਠੀ ਭੈਣ ਦੀ ਤਿੰਨ ਮੰਜ਼ਲੀ। ਇਹ ਵੀ ਸਾਡੇ ਵਾਂਗੂ ਦੂਜੀ ਮੰਜ਼ਿਲ 'ਤੇ ਰਹਿੰਦੇ ਨੇ, ਥੱਲੇ ਇਹਨਾਂ ਦੇ ਪਸ਼ੂ ਨੇ ਅਤੇ ਉੱਪਰ ਚੁਬਾਰਾ ਤੀਜੀ ਮੰਜ਼ਿਲ 'ਤੇ। ਅਤੇ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਅਤੇ ਬਾਕੀ ਹੁਣ ਆਪਾਂ ਕਲਿੱਪ ਬਣਾਵਾਂਗੇ ਉੱਥੇ ਬਾਬਾ ਜੀ ਦੇ ਡੇਰੇ 'ਚ ਜਾ ਕੇ ਅਤੇ ਉੱਥੇ ਦੇ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀਡੀਓ। ਅਤੇ ਹਾਂਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਡੇਰੇ ਦੇ ਵਿੱਚ ਬਾਬਾ ਬੀਰਮ ਦਾਸ ਜੀ ਦੇ, ਅਤੇ ਇੱਥੇ ਸੇਵਾ ਕਰ ਰਹੇ ਸੀਗੇ। ਆਪਾਂ ਛੋਲੇ ਚੁਗਣ ਲੱਗ ਗਏ ਸੀਗੇ, ਸਬਜ਼ੀ ਵਗੈਰਾ ਕਟਿੰਗ ਕਰਨ ਤੋਂ ਪਈ ਸੀਗੀ। ਮਗਰਲੇ ਪਾਸੇ ਬੀਬੀਆਂ ਲੱਗੀਆਂ ਹੋਈਆਂ ਸੀ ਕੰਮ ਕਰਨ, ਭੈਣ ਵੀ ਇੱਥੇ ਬੈਠੀ ਸੀਗੀ। ਫਿਰ ਉਹ ਅੰਦਰ ਪ੍ਰਸ਼ਾਦਾ ਬਣਾਉਣ ਚਲੇ ਗਏ ਲੰਗਰ ਹਾਲ ਦੇ ਵਿੱਚ ਅਤੇ ਅਸੀਂ ਇੱਥੇ ਬੈਠੇ ਸੀਗੇ। ਅਤੇ ਲਓ ਜੀ, ਇੱਥੇ ਹੋ ਗਿਆ ਸ਼ੀ ਸੀਗਾ ਸ਼ਾਮ ਦਾ ਟਾਈਮ। ਸ਼ਾਮ ਨੂੰ ਇੱਥੇ ਨਾ ਆਰਤੀ ਹੁੰਦੀ ਆ। ਹੁਣ ਆਪਾਂ ਆਰਤੀ ਦੇ ਵਿੱਚ ਸ਼ਾਮਲ ਹੋਵਾਂਗੇ। ਤੁਹਾਨੂੰ ਆਰਤੀ ਦੀ ਕਲਿੱਪ ਦਿਖਾਉਂਦੇ ਹਾਂ। ਅਤੇ ਆਰਤੀ ਹੋ ਗਈ। ਇੱਥੇ ਵੀਡੀਓ ਮੈਂ ਥੋੜ੍ਹੀ ਥੋੜ੍ਹੀ ਬਣਾਈ ਤੀ, ਇਹਨੇ ਜ਼ਿਆਦਾ ਨਹੀਂ ਬਣਾਈ ਹੈਗੀ। ਭੈਣ ਵੀ ਇੱਥੇ ਨਾਲ ਹੀ ਆ ਸਾਡੇ, ਜਿਹਨਾਂ ਬਲੈਕ ਸੂਟ ਪਾਇਆ ਹੋਇਆ। ਅਤੇ ਸ਼ਾਮ ਨੂੰ ਫਿਰ ਅਸੀਂ ਹਨੇਰੇ ਹੋਏ ਘਰੇ ਆਏ ਸੀਗੇ, ਸਾਢੇ ਅੱਠ ਹੋ ਗਏ, ਸਾਢੇ ਅੱਠ ਹੋ ਗਏ ਸੀ ਸਾਨੂੰ ਮੁੜਦਿਆਂ ਨੂੰ। ਅਤੇ ਅਸੀਂ ਉੱਧਰੋਂ ਲੰਗਰ ਹਾਲ 'ਚੋਂ ਆਏ ਸੀਗੇ, ਭਾਂਡਿਆਂ ਦੀ ਸੇਵਾ ਕਰ ਰਹੇ ਸੀਗੇ। ਫਿਰ ਦੀਦੀ ਕਹਿੰਦੇ ਵੀ ਚਲੋ ਆਰਤੀ ਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ। ਫਿਰ ਆਰਤੀ ਦੇ ਵਿੱਚ ਸ਼ਾਮਲ ਹੋਣ ਗਏ ਸੀਗੇ। ਅਤੇ ਲੋਕ ਮਤਲਬ ਆਈ ਜਾਂਦੇ ਨੇ, ਮੱਥਾ ਟੇਕ ਟੇਕ ਕੇ ਮੁੜੀ ਜਾਂਦੇ ਨੇ, ਇੱਦਾਂ ਆਉਂਦੇ ਜਾਂਦੇ ਰਹਿੰਦੇ ਨੇ। ਬਹੁਤ ਬੜਾ ਡੇਰਾ ਹੈ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਅਤੇ ਰੌਣਕ ਬਹੁਤ ਲੱਗੀ ਹੋਈ ਹੈ ਇੰਨੀ ਜ਼ਿਆਦਾ, ਜੱਜੀ ਸਫਾਈ ਬਹੁਤ ਜ਼ਿਆਦਾ ਡੇਰੇ ਦੇ ਵਿੱਚ, ਬਹੁਤ ਸਾਫ਼ ਸੁਥਰਾ ਹੈ। ਬਹੁਤ ਵਧੀਆ ਮਨ ਲੱਗਿਆ ਉੱਥੇ ਜਾ ਕੇ। ਅਤੇ ਇਹ ਹੈਗੀ ਆ ਭੈਣ ਬਲਜਿੰਦਰ ਦੀਦੀ, ਅਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਅੱਗੇ ਆਰਤੀ ਦੀ ਕਲਿੱਪਸ।
ਆਧਾਰ ਮਾਨਕ ਲੱਖ ਗਿਆ ਜਾਈ ਤਤ ਤੇ ਨਾਮ ਕੀ ਅਬਾਦੀ ਦੀਪਕ ਦੇਵ ਗਿਆਨ ਜੋ ਦਰਾਏ ਜਗਦੀਸ਼ ਜਗਾਇਆ ਪੂਜੈ ਪੂਜਨਾਰ ਮੰਜੇ ਸ਼ਬਦ ਨਾਦ ਵਾਜੇ ਸੰਗੇ ਸਾਰੰਗ ਪਾਣੀ ਗੋਰੀ ਅਰਦਾਸ ਤੇਰੀ ਆਰਤੀ ਤੇਰੀ ਆਰਤੀ ਤੇਰੀ ਆਰਤੀ ਨਿਰੰਕਾਰ ਨਿਰਵਾਣੀ ਗੋਪਾਲ ਤੇਰਾ ਆਰਤਾ ਦਇਆਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਦੇ ਤਿਨ ਕੇ ਕਾਜ ਸਵਾਰਤਾ। ਰਾਤ ਦੀ ਆਦਰ ਦਸਵੇਂ ਗੋਬਿੰਦ ਸਿੰਘ ਆਪ ਸੋਇ ਬਾਜਰੀ ਐਸੇ ਜਨ ਪ੍ਰਤਾਪ ਦੇ ਦੇਵਨ ਮਨੋ ਪ੍ਰਤਾਪ।
ਜੈ ਜੈ ਕਰੈ ਲਗੈ ਨਾਮ ਸਤ ਜਾਪ। ਆਗਿਆ ਪਈ ਅਕਾਲ ਕੀ ਚਲਾਇਓ ਪੰਥ ਸਭ ਦੇਖਣ ਕੋ ਹੁਕਮੈ, ਗੁਰੂ ਮਾਨਿਓ ਗ੍ਰੰਥ।
ਆਰਤੀ ਲੱਗ
ਗੁਰੂ ਗ੍ਰੰਥ ਜੀ ਮਾਨਿਓ।
ਹਾਂਜੀ, ਸ਼ਾਮ ਦੀ ਆਰਤੀ ਹੋ ਚੁੱਕੀ ਸੀਗੀ ਤੇ ਇੱਥੇ ਹਨੇਰਾ ਦੇਖੋ ਕਿੰਨਾ ਹੋ ਗਿਆ ਸੀਗਾ, ਲਾਈਟਾਂ ਲੱਗ ਗਈਆਂ ਸੀਗੀਆਂ ਗੇਟ ਤੇ। ਬਹੁਤ ਵਧੀਆ ਸਜਾਵਟ ਕਰੀ ਹੋਈ ਸੀਗੀ ਗੇਟ ਦੀ, ਰੰਗ ਬਰੰਗੀਆਂ ਲਾਈਟਾਂ ਚੱਲ ਰਹੀਆਂ ਨੇ। ਤੇ ਹੁਣ ਆਪਾਂ ਘਰ ਨੂੰ ਚੱਲ ਪਏ ਸੀ, ਸਾਢੇ ਕੁ ਅੱਠ ਵਜੇ ਦਾ ਟਾਈਮ ਹੋ ਗਿਆ ਸੀਗਾ। ਪ੍ਰਸ਼ਾਦਾ ਪਾਣੀ ਆਪਾਂ ਨੇ ਛਕ ਲਿਆ ਸੀਗਾ। ਹੁਣ ਬਸ ਘਰੇ ਜਾ ਕੇ ਆਰਾਮ ਕਰਾਂਗੇ। ਕੱਲ੍ਹ ਨੂੰ ਫਿਰ ਸਵੇਰੇ ਸਾਝਰੇ ਉੱਠ ਕੇ ਆ ਜਾਣਾ। ਭੋਗ ਨਾ ਇੱਥੇ ਅੱਠ ਵਜੇ ਨੂੰ ਪੈ ਜਾਂਦਾ ਸਾਝਰੇ, ਫਿਰ ਸਵੇਰੇ ਸਾਝਰੇ ਉੱਠ ਕੇ ਤਿਆਰ ਹੋ ਕੇ ਮਤਲਬ ਆਉਣਾ ਉਰੇ, ਅਤੇ ਅੱਠ ਵਜੇ ਨੂੰ ਜਾਂ ਜੀ ਅਰਦਾਸ ਦੇ ਵਿੱਚ ਸ਼ਾਮਲ ਹੋ ਹੋਣਾ ਚਾਹੀਦੇ ਨੇ, ਹੈ ਨਾ, ਜਿਨ੍ਹਾਂ ਨੇ ਪਾਠ ਕਰਾਇਆ ਹੁੰਦਾ। ਅਤੇ ਭੋਗ ਸਾਝਰੇ ਪਾ ਕੇ ਉਸ ਤੋਂ ਬਾਅਦ ਸਾਰੀ ਦਿਹਾੜੀ ਮਤਲਬ ਲੰਗਰ ਚੱਲੀ ਜਾਂਦਾ।
ਰਾਤ ਨੂੰ ਉੱਥੇ ਖੜ ਜਾ।
ਅਤੇ ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਇਹ ਬਾਹਰੋਂ ਗੇਟ ਆ,
ਸਜਾਵਟ ਬੜੀ ਸੋਹਣੀ ਹੈ ਹਨਾ। ਬਹੁਤ ਸੋਹਣੀ। ਖੜ ਜਾ।
ਫਰੰਟ ਸਾਈਡ ਆ, ਅਤੇ ਜਿਸ ਕਾਰਨ ਇੱਥੇ ਫੋਟੋਆਂ ਕਰਵਾਊਗਾ ਆਪਣੀਆਂ।
ਹੈਂ,
ਇਹ ਕਹਿੰਦਾ ਸੀ, ਕਹਿੰਦਾ ਮੈਂ ਮੇਰੀ ਫੋਟੋ ਕਰਦੇ, ਮੈਂ ਕਿਹਾ ਚਲੋ ਮੈਂ ਕਰ ਦਿੰਦੀ ਹਾਂ।
ਕਾਹਦੀ ਪਾਉਣੀ?
ਅਤੇ ਬਾਕੀ ਜੀ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਕਰਦੇ ਹਾਂ। ਕੱਲ੍ਹ ਨੂੰ ਲੈ ਕੇ ਆਉਂਦੇ ਇਹਦਾ ਅਗਲਾ ਪਾਰਟ। ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲੇ ਪਾਰਟ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।